ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਪੱਖੀ ਕਲਾਂ ਦੇ ਵਿੱਚ। ਪੱਖੀ ਕਲਾਂ ਪਿੰਡ ਦੇ ਵਿੱਚ ਇਸ ਟਾਈਮ ਮੌਜੂਦ ਆ ਤੇ ਬਾਈ ਹੁਣਾਂ ਦਾ ਰਹਿਣ ਬਸੇਰਾ ਜਿਹੜਾ ਉਹ ਮਿੱਤਰੋ ਪਿੰਡ ਦੇ ਵਿੱਚ ਆ। ਕਿਹੜੇ ਘਰੇ ਇਸ ਟਾਈਮ ਮੌਜੂਦ ਆ, ਕੀ ਗੱਲਬਾਤ ਆ, ਬਾਈ ਹੁਣਾਂ ਨੇ ਇੱਕ ਮੈਂਹ ਵੇਚਣੀ ਆ ਮਿੱਤਰੋ, ਤਾਜੀ ਸੱਜਰ ਸੂਈ ਹੋਈ ਆ। ਕਿੰਨੇ ਦੁੱਧ ਦੀ ਮਾਲਕਣ ਆ, ਕੀ ਰੇਟ ਕਰਦੇ, ਆਜੋ ਗੱਲਬਾਤ ਕਰਦੇ ਆਪਾਂ ਸਾਰੀ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ।
ਕੀ ਹਾਲ ਆ ਮਹਾਰਾਜ?
ਠੀਕ ਠਾਕ ਵੀਰ ਜੀ, ਵਧੀਆ ਜੀ।
ਸਿਹਤਾਂ ਦੇ ਪਰਿਵਾਰ ਦੀ?
ਸਭ ਠੀਕ ਠਾਕ ਹੈ ਜੀ।
ਚਲੋ ਸ਼ੁਕਰ। ਅੱਛਾ, ਮੈਂਹ ਵੇਚਣੀ ਇੱਕ ਜੀ ਹਨਾ?
ਆਪਣੀ ਦੁਕਾਨ ਜੀ।
ਇਹ ਕਿੰਨਵਾਂ ਸੂਆ ਸੂਈ ਹੈ ਜੀ?
ਹਾਂਜੀ ਹਾਂਜੀ। ਤੀਜਾ ਸੂਆ ਜੀ।
ਤੇ ਕਿੰਨੇ ਦਿਨ ਹੋ ਗਏ ਅੱਜ ਸੂਈ ਨੂੰ ਜੀ?
ਇਹਨੂੰ 17ਵਾਂ ਦਿਨ ਜੀ।
17ਵਾਂ ਦਿਨ ਅੱਜ ਸੂਈ ਨੂੰ ਆ।
ਹਾਂਜੀ।
ਤੇ ਦੁੱਧ ਕਿੰਨਾ ਤਿਆਰ ਆ ਇਸ ਟਾਈਮ ਕੰਡੇ ਦੇ ਉੱਤੇ?
10 ਕਿਲੋ ਜੀ।
ਐਨ ਦੱਸ ਕੇ ਚੋਣ ਚਾਣ ਚੰਗਾ ਲੱਗਾ?
ਬਹੁਤ ਵਧੀਆ ਜੀ।
ਠੀਕ ਹੈ ਬਾਈ ਜੀ, ਠੀਕ ਹੈ।
ਹਾਂਜੀ।
ਕੱਟਾ ਆ ਗਿਆ ਮਗਰ ਤਾਂ ਹਨਾ ਜੀ?
ਹਾਂਜੀ, ਕੱਟਾ ਜੀ।
ਠੀਕ ਹੈ ਜੀ। ਕੀ ਰੇਟ ਰਹੂਗਾ ਬਾਈ ਜੀ ਇਹਦਾ ਜੀ?
ਰੇਟ 85,000 ਜੀ।
ਮਾਣ ਤਾਂ ਦੇਣ ਲੈਣ ਵਾਲੀ ਗੱਲ ਕਿੱਥੇ ਜੇ ਕਰਨੀ ਹੈ? ਹਾਂ ਨਾ।
ਮਾਣ ਤਾਣ ਹੋ ਜਾਊਗਾ ਜੀ ਵਿੱਚ।
ਕਿੰਨਾ ਕੁ ਕਰਦੇ ਵੀ ਆਪਾਂ ਬਸ ਘਾਟੇ ਬਾਟੇ ਹਾਂ ਨਾ ਹੀ ਕਰ ਦਈਏ।
82,000 ਦੀ ਦੇ ਦਿਆਂਗੇ ਜੀ।
82,000, ਠੀਕ ਹੈ ਬਾਈ।
ਹਾਂਜੀ।
ਨਹੀਂ ਮਿੱਤਰੋ, ਮੁੱਲ 85,000 ਰੁਪਈਆ ਵਾ, 82,000 ਰੁਪਈਏ ਦੀ ਮੈਂਹ ਮਿਲ ਜੂਗੀ ਤੁਹਾਨੂੰ। ਥੋਂ ਚੋਣ ਚਾਣ ਚੰਗਾ ਲੱਗਾ, ਪੋਲੀ ਹੈ ਨਾ ਜਮਾ ਜੀ?
ਪੋਲੀ ਜਮਾਂ ਪੋਲੀ ਆ ਜੀ, ਜਮਾਂ ਪੋਲੀ, ਰੂੰ ਵਰਗੀ ਪੋਲੀ ਆ ਮੱਝ।
ਕੋਈ ਬੁੜੀ ਚੋਲੇ ਬੰਦਾ ਚੋਲੇ। ਠੀਕ ਹੈ ਬਾਈ, ਠੀਕ ਹੈ।
ਹਾਂਜੀ।
ਅੱਛਾ, ਆਪਣਾ ਨੰਬਰ ਕਿੰਨਾ ਆ ਗਿਆ ਜੀ?
81468 81546।
ਜੀ। ਇੱਕ ਵਾਰੀ ਹੋਰ ਬੋਲ ਦਈਏ ਜੀ।
81468 81546।
ਜੀ। ਠੀਕ ਹੈ ਬਾਈ, ਇਸ ਨੰਬਰ ਤੇ ਕਰ ਲਿਓ ਬਾਈ ਨਾਲ ਤੁਸੀਂ ਰਾਬਤਾ ਕਾਇਮ ਮਿੱਤਰੋ। ਪਿੰਡ ਆ ਜਿਹੜਾ ਪੱਖੀ ਕਲਾਂ, ਜ਼ਿਲ੍ਹਾ ਫਰੀਦਕੋਟ ਆ। ਨੰਬਰ ਬਾਈਆਂ ਦਾ ਸਕਰੀਨ ਦੇ ਉੱਤੇ ਲਗਾਤਾਰ ਚੱਲੀ ਜਾਊਗਾ ਮਿੱਤਰੋ। ਤੀਜਾ ਸੂਆ ਸੂਈ ਆ, 16 17 15 16 ਦਿਨਾਂ ਦੀ ਸੂਈ, ਥੱਲੇ 10 ਕਿਲੋ ਦੁੱਧ ਕੰਡੇ ਵਾਲਾ ਤਿਆਰ ਆ ਮਿੱਤਰੋ। ਮਗਰ ਕੱਟਾ ਵਾ। ਆ ਲਓ ਬਈ, ਲੇਵੇ ਭਾਂਡੇ ਵੱਲੋਂ ਮੈਂਹ ਸਾਫ ਸੁਥਰੀ ਆ। ਨਾਲੇ ਬਾਈ ਹੁਣਾਂ ਨੇ ਚਵਾਈ ਕਰਤੀ ਆ ਇਹਦੀ ਹੁਣ ਕਰਮ ਵਾਲੀ ਦੀ। ਲਿਆਓ ਜੀ, ਚਵਾਈ ਜਿਹੜੀ ਬਾਈ ਹੁਣਾਂ ਨੇ ਹੁਣ ਕਰਤੀ ਆ ਮਿੱਤਰੋ ਇੱਕ ਵਾਰੀ ਇਹਦੀ। ਲਓ ਜੀ, ਠੀਕ ਹੈ ਜੀ। ਓਕੇ, ਬਣ ਦਿਓ ਜੀ ਬਸ, ਠੀਕ ਹੈ। ਤੇ ਬਾਈ ਭਾਅ ਬਿਲਕੁਲ ਜਿਹੜਾ ਉਹ ਨੇੜੇ ਤੇੜੇ ਕਰਾਇਆ ਵਾ ਜਿੱਥੇ ਜੇ ਵੇਚਣਾ ਬਾਈ ਹੁਣਾਂ ਨੇ। ਸਿੰਗ ਗੋਲਾ ਕਰਮ ਵਾਲੀ ਨੂੰ, ਮੱਥਾ ਜ਼ਰੂਰ ਬੱਲਾ ਥੋੜਾ ਜਿਹਾ, ਬਾਕੀ ਮੈਂਹ ਕੱਦ ਕਾਠ ਵਾਲੀ, ਸਿੰਗਾਂ ਤੋਂ ਸੋਹਣੀ ਸੁਨੱਖੀ ਮੈਂਹ ਆ। ਘਰੇ ਰੱਖਣ ਵਾਲੇ ਭਰਾ ਨੂੰ ਚਾਹੀਦੀ ਹੈ ਬਾਈ, ਰਾਬਤਾ ਕਾਇਮ ਕਰ ਲਿਆ ਜੇ ਬਾਈ ਹੁਣਾਂ ਦੇ ਨਾਲ। ਨੰਬਰ ਆਪਾਂ ਬਾਈਆਂ ਦਾ ਸਕਰੀਨ ਦੇ ਉੱਤੇ ਲਾਇਆ ਹੋਇਆ। ਪਿੰਡ ਪੱਖੀ ਕਲਾਂ, ਜ਼ਿਲ੍ਹਾ ਫਰੀਦਕੋਟ।